ਨਵਦੀਪ ਸਿੰਘ ਜਲਬੇੜਾ, ਜਿਹਨੂੰ 28 ਮਾਰਚ ਨੂੰ ਮੋਹਾਲੀ ਏਅਰਪੋਰਟ ਤੋਂ ਉਹਦੇ ਦੋਸਤ ਗੁਰਕੀਰਤ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀਗਾ। ਗੁਰਕੀਰਤ ਜਿਹੜਾ ਉਹਦਾ ਦੋਸਤ ਉਹਦੇ ਨਾਲ ਗ੍ਰਿਫਤਾਰ ਹੋਇਆ ਸੀ, ਉਹਦੀ ਜ਼ਮਾਨਤ ਹੋ ਗਈ, ਪਰ ਜਦੋਂ ਨਵਦੀਪ ਸਿੰਘ ਜਲਬੇੜਾ ਦੇ ਵਕੀਲ ਨੇ ਨਵਦੀਪ ਦੀ ਜ਼ਮਾਨਤ ਲਾਉਣ ਦੀ ਕੋਸ਼ਿਸ਼ ਕੀਤੀ ਜਾਂ ਅਰਜ਼ੀ ਜਿਹੜੀ ਅਦਾਲਤ ਦੇ ਵਿੱਚ ਦਿੱਤੀ, ਤਾਂ ਇਸੇ ਦੌਰਾਨ ਹਰਿਆਣਾ ਪੁਲਿਸ ਨੂੰ ਚੇਤੇ ਆ ਗਿਆ ਵੀ ਇਹਦੇ ਉੱਤੇ ਤਾਂ ਇੱਕ ਹੋਰ ਮੁਕੱਦਮਾ ਜਿਹੜਾ ਉਹ ਅਸੀਂ ਦਰਜ ਕਰਨਾ। 15 ਫਰਵਰੀ ਦਾ ਇੱਕ ਮੁਕੱਦਮਾ 307 ਦਾ, ਇੱਕ ਨਵਾਂ ਮੁਕੱਦਮਾ ਹੁਣ ਨਵਦੀਪ ਜਲਬੇੜਾ ਦੇ ਉੱਤੇ ਦਰਜ ਕਰ ਦਿੱਤਾ ਗਿਆ, 307 ਦਾ ਇਹ ਮੁਕੱਦਮਾ। ਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਨੇ ਕਿਹਾ ਵੀ ਇਹਦਾ ਸਾਨੂੰ ਪੁਲਿਸ ਰਿਮਾਂਡ ਚਾਹੀਦਾ, ਕਿਉਂਕਿ ਅਸੀਂ ਇਹਦੇ ਕੋਲੋਂ ਤਫਤੀਸ਼ ਕਰਨੀ ਹੈ, ਇਹਦੇ ਕੋਲੋਂ ਰਿਕਵਰੀ ਕਰਾਉਣੀ ਹੈ ਤੇਜ਼ਧਾਰ ਹਥਿਆਰਾਂ ਦੀ ਜਿਹੜੇ ਇਹਨੇ ਹਮਲਾ ਕੀਤਾ, ਤੇ ਨਾਲੇ ਇਹਦੇ ਸਾਥੀ ਜਿਹੜੇ ਆ ਉਹ ਹਲੇ ਸਾਡੀ ਪਹੁੰਚ ਤੋਂ ਬਾਹਰ ਆ, ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ। ਨਵਦੀਪ ਸਿੰਘ ਜਲਬੇੜਾ ਉਸ ਵਕਤ ਚਰਚਾ ਦੇ ਵਿੱਚ ਆਇਆ ਸੀਗਾ ਜਦੋਂ 2021 ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀਗਾ ਤੇ ਨਵਦੀਪ ਸਿੰਘ ਜਲਬੇੜਾ ਨੇ ਉਹ ਜਿਹੜੇ ਪਾਣੀ ਦੀਆਂ ਬੁਛਾਰਾਂ ਟੈਂਕ ਮਾਰਦੇ ਸੀਗੇ ਉਹਨਾਂ ਦਾ ਮੂੰਹ ਮੋੜ ਦਿੱਤਾ ਸੀਗਾ। ਉਸ ਤੋਂ ਬਾਅਦ ਜਦੋਂ ਇਸ ਸਾਲ ਫਰਵਰੀ ਮਹੀਨੇ ਦੇ ਵਿੱਚ ਫਿਰ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਨਵਦੀਪ ਨੇ ਵੀਡੀਓ ਸ਼ੇਅਰ ਕੀਤੇ ਸੀਗੇ ਵੀ ਅਸੀਂ ਦਿੱਲੀ ਵੱਲ ਨੂੰ ਫਿਰ ਵਹੀਰਾਂ ਘੱਤਣੀਆਂ ਨੇ ਤੇ ਤੁਸੀਂ ਵੱਧ ਤੋਂ ਵੱਧ ਜਿਹੜੇ ਆ ਉਹ ਸਾਡੇ ਨਾਲ ਇਸ ਮੋਰਚੇ ਦੇ ਵਿੱਚ ਤੁਰੋ। ਜੋ ਕੁਝ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਔਰ ਇਸੇ ਦੌਰਾਨ ਜਦੋਂ ਝੜਪ ਵੀ ਹੋਈ, ਜਦੋਂ ਸ਼ੁਭਕਰਨ ਦੀ ਮੌਤ ਵੀ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਹਰਿਆਣਾ ਪੁਲਿਸ ਨਵਦੀਪ ਸਿੰਘ ਨੂੰ 28 ਮਾਰਚ ਨੂੰ ਮੋਹਾਲੀ ਤੋਂ ਗ੍ਰਿਫਤਾਰ ਕਰ ਲੈਂਦੀ ਹੈ, ਨਾਲ ਇਹਦਾ ਸਾਥੀ ਹੁੰਦਾ ਗੁਰਕੀਰਤ। ਹੁਣ 71 ਦਿਨ ਬਾਅਦ ਉਹਦੀ ਜ਼ਮਾਨਤ ਜਿਹੜੀ ਆ ਉਹ ਮਨਜ਼ੂਰ ਹੋ ਜਾਂਦੀ ਆ, ਪਰ ਜਿੱਦਾਂ ਹੀ ਪੁਲਿਸ ਨੂੰ ਪਤਾ ਲੱਗਦਾ ਵੀ ਨਵਦੀਪ ਦੀ ਵੀ ਜ਼ਮਾਨਤ ਅਰਜ਼ੀ ਲੱਗੀ ਹੋਈ ਆ, ਤਾਂ ਇੱਕ ਹੋਰ ਕੇਸ ਜਿਹੜਾ ਉਹ ਇਹ ਕੱਢ ਲਿਆਉਂਦੇ ਆ ਤੇ ਉਹ ਵੀ 307 ਦਾ। 307 ਦੇ ਕੇਸ 'ਚ ਹੀ ਪਹਿਲਾਂ ਨਵਦੀਪ ਨੂੰ ਜਿਹੜਾ ਉਹ ਬੁੱਕ ਕੀਤਾ ਹੋਇਆ, ਭਾਵ ਕਿ ਇਹ ਨਾਮਜ਼ਦ ਆ 307 ਦੇ ਇੱਕ ਮਾਮਲੇ ਦੇ ਵਿੱਚ। ਤੇ ਹੁਣ ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਜਦੋਂ 15 ਫਰਵਰੀ ਦਾ ਇੱਕ ਜਿਹੜਾ ਕੇਸ, ਇਹਨੂੰ 43 ਨੰਬਰ ਕੇਸ ਦੱਸਿਆ ਜਾ ਰਿਹਾ, ਜਿਹੜਾ ਅੰਬਾਲਾ ਦੇ ਵਿੱਚ ਰਜਿਸਟਰ ਹੋਇਆ, ਕਹਿੰਦੇ ਉਹਦੇ ਵਿੱਚ ਹੁਣ ਅਸੀਂ ਰਿਕਵਰੀ ਕਰਨੀ ਆ ਤੇ ਨਾਲੇ ਇਹਦੇ ਜਿਹੜੇ ਸਾਥੀ ਜਿਹੜੇ ਇਸ ਵੇਲੇ ਭਗੌੜੇ ਨੇ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ। ਸੋ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਨਵਦੀਪ ਸਿੰਘ ਜਲਬੇੜਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਂਦੇ ਦਿਨਾਂ ਦੇ ਵਿੱਚ ਵੱਧ ਜਾਣਗੀਆਂ, ਕਿਉਂਕਿ ਇੱਕ ਤਾਂ ਪੁਲਿਸ ਨੇ ਰਿਮਾਂਡ ਲੈ ਲਿਆ, ਹੁਣ ਇਹਨੂੰ ਜਿਹੜਾ ਵਾ ਟੌਰਚਰ ਵੀ ਕੀਤਾ ਜਾਏਗਾ, ਕਿਉਂਕਿ ਨਵਦੀਪ ਨੇ ਇਹ ਗੱਲ ਪਹਿਲਾਂ ਵੀ ਕਹੀ ਸੀਗੀ ਜਦੋਂ 28 ਮਾਰਚ ਨੂੰ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਅਦਾਲਤ 'ਚ ਪੇਸ਼ ਕੀਤਾ ਸੀਗਾ, ਤਾਂ ਉਦੋਂ ਵੀ ਇਹਨੇ ਮੀਡੀਆ ਦੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ ਕਿ ਮੈਨੂੰ ਪੁਲਿਸ ਨੇ ਮਾਰਿਆ ਕੁੱਟਿਆ। ਸੋ ਹੁਣ ਇਹਨੂੰ ਫੇਰ ਇੱਕ ਵਾਰੀ ਉਹਨਾਂ ਨੇ ਰਿਮਾਂਡ ਲੈ ਲਿਆ, ਪਰ ਇਹਨਾਂ ਦੇ ਵਕੀਲ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ ਵੀ ਕਿਸੇ ਤਰੀਕੇ ਨਵਦੀਪ ਨੂੰ ਜਿਹੜਾ ਵਾ ਉਹ ਜ਼ਮਾਨਤ ਦਵਾਈ ਜਾਏ। ਪਰ ਨਾਲ ਸਵਾਲ ਇਹ ਵੀ ਖੜਾ ਹੁੰਦਾ ਵੀ ਉਹਨਾਂ ਕੇਸਾਂ ਦਾ ਕੀ ਬਣਿਆ, ਉਸ ਪਰਮਪ੍ਰੀਤ ਨਾਂ ਦੇ ਮੁੰਡੇ ਦਾ ਕੀ ਬਣਿਆ ਜਿਹਨੂੰ ਬੋਰੇ 'ਚ ਪਾ ਕੇ ਕੁੱਟਿਆ ਤੇ ਮੁੜ ਕੇ ਰੋਹਤਕ ਪੀਜੀਆਈ ਲੈ ਗਏ, ਜਿੱਥੇ ਇੱਕ ਵੀਡੀਓ ਜਾਰੀ ਹੋਇਆ ਤਾਂ ਪਤਾ ਲੱਗਾ ਵੀ ਇਹ ਜਿਹੜਾ ਮੁੰਡਾ ਇਹ ਤਾਂ ਇਸ ਵੇਲੇ ਰੋਹਤਕ ਪੀਜੀਆਈ ਦੇ ਵਿੱਚ ਦਾਖਲ ਆ। ਬੁਰੇ ਤਰੀਕੇ ਨਾਲ ਉਹਨੂੰ ਕੁੱਟਿਆ ਮਾਰਿਆ ਗਿਆ ਸੀ, ਬੋਰੇ 'ਚ ਪਾ ਕੇ ਉਹਨੂੰ ਕੁੱਟਿਆ ਸੀਗਾ।
ਮੂੰਹ ਉਹਦਾ ਸਾਰਾ ਜਿਹੜਾ ਵਾ ਉਹ ਤੋੜ ਦਿੱਤਾ ਸੀਗਾ, ਜਬਾੜਾ ਉਹਦਾ ਤੋੜ ਦਿੱਤਾ, ਲੱਤਾਂ ਬਾਹਾਂ ਉਹਦੀਆਂ ਤੋੜ ਦਿੱਤੀਆਂ ਔਰ ਇਸੇ ਦੌਰਾਨ ਸ਼ੁਭਕਰਨ ਜਿਹੜਾ ਵਾ ਉਹਦੀ ਜਾਨ ਚਲੀ ਗਈ ਸੀਗੀ। ਉਦੋਂ ਵੀ ਜਿਹੜਾ ਵਾ ਕਿਸੇ ਕਿਸਮ ਦਾ ਕੋਈ ਕੇਸ ਰਜਿਸਟਰ ਨਹੀਂ ਹੋਇਆ। ਪਰ ਨਵਦੀਪ ਦੇ ਵਕੀਲ ਇਹ ਦੱਸ ਰਹੇ ਆ ਵੀ ਜਿਹੜੀਆਂ ਧਾਰਾਵਾਂ ਇਹਨਾਂ ਨੇ ਲਾਈਆਂ ਨੇ, ਇਹ ਬਣਦੀਆਂ ਹੀ ਨਹੀਂ ਨੇ। ਜਿਹੜੀਆਂ ਸੱਟਾਂ ਪੁਲਿਸ ਵਾਲੇ ਦੱਸ ਰਹੇ ਆ ਵੀ ਨਵਦੀਪ ਵੱਲੋਂ ਮਾਰੀਆਂ ਗਈਆਂ, ਉਹ ਬਿਲਕੁਲ ਮਾਮੂਲੀ ਸੱਟਾਂ ਨੇ, ਉਹ ਕਿਸੇ ਕਿਸਮ ਦਾ 307 ਦਾ ਜਿਹੜਾ ਪਰਚਾ ਉਹ ਨਹੀਂ ਬਣਦਾ। ਪਰ ਹਰਿਆਣਾ ਪੁਲਿਸ ਨੇ ਜਾਂ ਅੰਬਾਲਾ ਪੁਲਿਸ ਨੇ ਇਹਦੇ ਉੱਤੇ 307 ਦਾ ਜਿਹੜਾ ਇੱਕ ਹੋਰ ਮੁਕੱਦਮਾ ਦਰਜ ਕਰਕੇ ਇਹਦਾ ਰਿਮਾਂਡ ਹਾਸਲ ਕਰ ਲਿਆ ਤੇ ਹੁਣ ਦੇਖਦੇ ਆ ਕਿ ਇਹਦੇ ਜਿਹੜੇ ਵਕੀਲ ਨੇ ਉਹ ਇਹਨੂੰ ਜ਼ਮਾਨਤ ਦਵਾ ਪਾਉਂਦੇ ਆ ਜਾਂ ਫਿਰ ਹਰਿਆਣਾ ਪੁਲਿਸ ਜਿਹੜਾ ਕੋਈ ਹੋਰ ਮੁਕੱਦਮਾ ਉਹ ਵੀ ਸਾਹਮਣੇ ਲੈ ਆਊਗੀ।
नवदीप सिंह जलबेड़ा को मुकदमा नंबर 43 में माननीय इलाका मजिस्ट्रेट साहब की अदालत में पेश किया गया और वहाँ पुलिस ने उनकी गिरफ्तारी दिखा के 2 दिन का पुलिस रिमांड मांगा और पुलिस ने आधार ये बनाया है कि इनके कुछ साथी हैं जिनको कि जलंधर से अरेस्ट करना है और इसके अलावा वो ये कह रहे हैं कि निशानदेही करानी है जिस जगह पर ये घटना हुई है। तो इन्होंने 2 दिन का पुलिस रिमांड मांगा था। हमने अदालत से रिक्वेस्ट की कि लगभग 3 महीने हो गए हैं इन नवदीप सिंह जलबेड़ा को अरेस्ट हुए 40 नंबर मुकदमा में, लेकिन पुलिस ने इन 3 महीनों में कोई प्रयास नहीं किए कि बाकी जो मुकदमा है उसमें या तो गिरफ्तार किया जाए या पूछताछ में शामिल किया जाए। सिर्फ 40 नंबर मुकदमा में ही अंदर थे। जब जमानत याचिका लग गई हमारी, तो उसके बाद बाकी मुकदमों के बारे में ये जागे हैं पुलिस वाले। लेकिन अदालत ने एक दिन का पुलिस रिमांड दिया है, साथ ही मेडिकल कराने की उसकी हिदायत दी है। और पुलिस ने अब लगभग ये देखिए 16 जो एफआईआर हैं वो कहते हैं कि हमने इसके खिलाफ लॉन्च की हुई हैं, जिसमें से 6 मुकदमे 2020 है, 2020 और 21 का जब किसान आंदोलन चल रहा था उसके हैं, लेकिन वो ये कह रहे हैं कि किसान ये सरकार द्वारा वापस ले लिए गए हैं मुकदमे। और अब जो नए मुकदमे हैं 2023 से 2024 के दर्ज किए गए हैं। और अदालत में ये भी हमने बताया कि जो अब ये मुकदमा नंबर 43 में ये कह रहे हैं कि 307 बनती है, तो इसमें जितने भी पुलिस ने मेडिकल लगाए हैं सब में जो वेपन्स हैं वो ब्लंट हैं और जो चोटें हैं वो साधारण हैं, सिंपल हैं, तो 307 भी नहीं बनती। तो अब एक दिन का रिमांड दिया है पुलिस को, देखते हैं कल क्या कहते हैं।
Subscribe to One India channel and never miss an update.